ਦਾ ਤੇ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਦੇ ਵਿੱਚੋਂ?
ਹਾਂ, ਅਸੀਂ ਤਾਂ ਬਚੇ ਜੀ। ਉਹ ਵਿਚਾਰੇ ਜਿਹੜਾ ਹਾਲਾਤ ਹੋਇਆ ਉਹਨਾਂ ਦਾ, ਮਾਰੇ ਨਾ, ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ ਜਿਨ੍ਹਾਂ ਨੇ ਮੁਸਲਮਾਨ ਮਾਰੇ ਸੀ।
ਤੁਹਾਡੇ ਸਾਹਮਣੇ ਹੋਇਆ ਇਹ ਸਾਰਾ।
ਹਾਂ ਜੀ, ਮੈਨੂੰ ਐ ਵੀ ਪਤਾ ਵੀ ਮੁਸਲਮਾਨ ਕਿੱਥੇ ਲਿਆ ਕੇ ਸਾਡੇ ਪਿੰਡਾਂ ਨੇ ਮਾਰ ਕੇ ਫੂਕ ਕੇ ਦੱਬੇ ਆ।
ਅੱਛਾ ਜੀ।
ਐਂ ਵੀ ਸਬੂਤ ਹੈ।
ਪਿੰਡ 'ਚ ਇੱਥੇ ਸੀਗੇ?
ਹਾਂਜੀ ਹਾਂਜੀ, ਗੱਡੀ ਪਾਕਿਸਤਾਨ ਨੂੰ ਜਾਂਦੀ ਸੀ ਮਾਲ, ਇੱਥੇ ਰੋਕ ਲਈ ਸੀ।
ਅੱਛਾ ਜੀ।
ਫਿਰ ਇੱਥੇ ਲੋਕਾਂ ਨੇ ਗੱਡਿਆਂ ਤੇ ਸਮਾਨ ਢੋਇਆ।
ਇਹ ਹੱਲੇ ਗੁੱਲੇ ਤੋਂ ਪਹਿਲਾਂ ਦਾ ਸਮਾਂ ਥੋੜਾ ਤੁਸੀਂ ਦੇਖਿਆ ਹੋਊਗਾ, ਮੋਹ ਪਿਆਰ ਸੀ ਲੋਕਾਂ ਦਾ, ਉਦੋਂ ਸਾਰੇ ਲੋਕ ਇਕੱਠੇ।
ਉਹ ਠੀਕ ਸੀ। ਬਿਲਕੁਲ। ਇਕੱਠੇ ਹੋ ਕੇ ਬਹਿੰਦੇ ਸੀ ਬੁੜੇ ਸੱਥ ਦੇ ਵਿੱਚ।
ਅੰਗਰੇਜ਼ਾਂ ਦੇ ਸਮੇਂ 'ਚ ਗੱਡੀ ਲੁੱਟੀ ਗਈ ਸੀ, ਉਸ ਵੇਲੇ ਸੁਰਤ ਸੀ ਪੂਰੀ।
ਹਾਂਜੀ, ਪੂਰੀ ਪੂਰੀ ਸੁੱਟ ਸੀ ਜੀ।
ਕੀ ਸਮਾਨ ਸੀ ਇਹ ਜਾਂ ਉਹਦੇ ਵਿੱਚ ਜਿਹੜਾ ਲੁੱਟ?
ਉਹਦੇ ਵਿੱਚ ਤਾਂ ਜੀ ਕੋਈ ਘਾਟਾ ਹੀ ਨਹੀਂ ਸੀ। ਸੋਨੇ ਤੋਂ ਲੈ ਕੇ ਖੰਡ, ਕਣਕ, ਗਾਜਰ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਇੰਨਾ ਸਮਾਨ ਸੀ।
ਪੁਰਾਣੇ ਸਮੇਂ ਦੀ ਗੱਲ ਕਰੀਏ, ਹੱਲਾ ਗੁੱਲਾ ਹੋਇਆ ਸੀ, ਕਿੰਨੀ ਕੁ ਉਮਰ ਸੀ ਗੁਰਮੇਲ ਸਿੰਘ?
ਹਾਂਜੀ ਹਾਂਜੀ ਹਾਂ। ਉਦੋਂ ਮੈਂ ਸੀਗਾ ਜੀ 14-15 ਸਾਲ ਦਾ।
ਪੂਰੀ ਸੁਰਤ ਸੀ।
ਪੂਰੀ ਸੁਰਤ ਮੈਂ ਕਿਹਾ ਮੈਨੂੰ ਜੋ
ਉਸ ਸਮੇਂ ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ?
ਨਹੀਂ ਸੀ।
ਅੱਛਾ,
ਆਪਣੇ ਮੁਸਲਮਾਨ ਨਹੀਂ ਸੀ ਇੱਥੇ।
ਇੱਥੇ ਪਿੰਡ 'ਚ ਹੈ ਨਹੀਂ ਸੀ, ਆਸੇ ਪਾਸੇ ਮੰਡੀ ਵਾਲੇ ਪਾਸੇ ਰਹਿੰਦੇ ਹੋਣਗੇ ਜਾਂ?
ਨਾ, ਹਾਂ, ਬਾਹਮਣ ਸੀਗੇ।
ਅੱਛਾ ਜੀ। ਜ਼ਿਆਦਾਤਰ ਫਸਲਾਂ ਗੁਰਮੇਲ ਜੀ ਉਦੋਂ ਕਿਹੜੀਆਂ ਹੁੰਦੀਆਂ ਸੀ ਆਪਣੇ?
ਫਸਲਾਂ ਬਸ ਆਹ ਕਣਕ ਹੁੰਦੀ ਸੀ, ਛੋਲੇ ਜੌਂ ਜਾਂ ਸਰੋਂ ਸਰੋਂ ਹੁੰਦੀ ਸੀ, ਆਹੀ ਫਸਲਾਂ ਹੁੰਦੀਆਂ ਸੀ।
ਜੀ।
ਹਾਂ
ਸਮਾਂ ਬਹੁਤ ਛੇਤੀ ਬਦਲਿਆ।
ਹਾਂਜੀ ਹਾਂ ਹਾਂ ਹਾਂ,
ਤੁਸੀਂ ਬਲਦਾਂ ਨਾਲ ਖੇਤੀ ਕਰਦੇ ਦੇਖਿਆ, ਕੀਤੀ ਵੀ ਹੈ ਨਾ, ਤੇ ਹੁਣ ਮਸ਼ੀਨੀ ਯੁੱਗ ਆ ਗਿਆ ਤੁਹਾਡੀ ਸੁਰਤ ਹੈ ਨਾ ਜੀ।
ਆਪ ਕਰਾਈ ਹੈ ਜੀ। ਹਾਂਜੀ, ਹੁਣ ਮਸ਼ੀਨੀ ਆ ਗਿਆ। ਹੁਣ ਤਾਂ
ਤੁਹਾਡੇ ਹੁੰਦੇ ਹੁੰਦੇ ਸਾਰਾ ਕੁਝ ਦੇਖੋ ਕਿੰਨਾ ਕੁ।
ਘਰ ਘਰ ਕੋਈ ਚੀਜ਼ ਖੜੀ ਹੈ ਜੀ, ਕੋਈ ਚੀਜ਼।
ਹਾਂ, ਚਲੋ ਸਮਿਆਂ ਦੀ ਗੱਲ ਕਰਦਾ, ਪਹਿਲਾਂ ਵਾਲਾ ਸਮਾਂ ਵਧੀਆ ਸੀ ਕਿ ਹੁਣ ਵਾਲਾ?
ਸਮਾਂ ਤਾਂ ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਹੁਣ ਸਮਾਂ ਹੈ, ਇਹ ਤਾਂ ਹੁਣ ਫਸਲ ਹੁੰਦੀ ਹੈ ਵਧੀਆ ਹੋਣਾ ਹੀ ਹੈ। ਹੈਂ ਜੀ, ਪਹਿਲਾਂ ਬਸ ਉਹ ਹਲਾਂ ਨਾਲ ਜਿਹੜੇ ਦਾਣੇ ਆਉਂਦੇ ਕੋਈ ਸੀ ਕਾ ਜਾਂਦੇ, ਚੌਥਾ ਹਿੱਸਾ ਹੁੰਦਾ। ਕੋਈ ਜ਼ਿਮੀਂਦਾਰਾਂ ਦੇ ਹੁੰਦਾ, ਟਾਈਮ ਪਾਸ ਕਰੀ ਜਾਂਦੇ ਸੀ। ਦੇਸੀ ਕਣਕਾਂ ਹੁੰਦੀਆਂ ਸੀ ਉਦੋਂ।
ਉਦੋਂ ਸਪਰੇਆਂ ਨਹੀਂ ਹੁੰਦੀਆਂ ਸੀ।
ਨਾ, ਰੂੜੀ ਦੀ।
ਕਣਕ 'ਚ ਵੀ ਬਰਕਤ ਬਹੁਤ ਸੀ ਪਹਿਲਾਂ ਵਾਲੀ 'ਚ।
ਹਾਂਜੀ ਹਾਂ ਹਾਂ, ਬਿਲਕੁਲ। ਉਹ ਤਾਂ ਕਣਕ ਜੀ ਹੁੰਦੀ ਹੈ ਦੇਸੀ, ਤੜਕੇ ਰੋਟੀ ਪਕਾ ਦੇ, ਆਥਣ ਤੱਕ ਬੁੜੀ ਆਏ ਨਹੀਂ ਵੀ ਸੁੱਕ ਜਾਂਦੀ, ਐਸੀ ਚੀਜ਼ ਸੀ।
ਲੋਕਾਂ ਦਾ ਆਪਸੀ ਪਿਆਰ ਨੂੰ ਪਹਿਲਾਂ ਵਾਲੇ ਸਮੇਂ ਦਾ ਤੇ ਹੁਣ ਵਾਲੇ ਦਾ ਕਿਵੇਂ ਦੇਖਦੇ ਹੋ?
ਪਹਿਲਾਂ ਜਿਹੜਾ ਪਿਆਰ ਸੀ ਬੁੜਿਆਂ ਦਾ, ਉਹ ਵਧੀਆ ਸੀ। ਹੁਣ ਤਾਂ ਪਿਆਰ ਹੀ ਨਹੀਂ ਕਿਸੇ ਦਾ, ਹੁਣ ਪਿਆਰ ਨਹੀਂ ਕਿਸੇ ਦਾ, ਹੁਣ ਤਾਂ ਕੋਈ ਦੂਜੇ ਨੂੰ ਦੂਜਾ।
ਕਿੱਤਾ ਉਦੋਂ ਕੀ ਕਰਦੇ ਸੀ ਤੁਸੀਂ?
ਮੈਂ ਬਸ ਆਹੀ ਕੰਮ ਕਰਦੇ ਸੀ ਘਰੇ, ਕੋਈ ਭੱਠਿਆਂ ਤੇ ਲੱਗ, ਕੋਈ ਦਿਹਾੜੀ ਕਰ, ਕੋਈ ਸੀ ਕਰ।
ਹਾਂ,
ਉਹਦੋਂ ਬਾਅਦ ਬਜ਼ੁਰਗ ਮਰ ਗਏ, ਚੌਕੀਦਾਰਾ ਕਰ ਲਿਆ।
ਯਾਨੀ ਕਿ ਚੌਕੀਦਾਰੀ ਜਿਹੜੀ ਤੁਹਾਡੇ ਬਜ਼ੁਰਗਾਂ ਕੋਲੇ ਸੀ, ਉਹ ਤੁਹਾਡੇ ਕੋਲੇ ਆ ਗਈ।
ਹਾਂਜੀ।
ਕਿੰਨੇ ਸਾਲ ਤੋਂ ਗੁਰਮੇਲ ਸਿੰਘ ਜੀ ਚੌਕੀਦਾਰੀ ਜਿਹੜੀ ਪਿੰਡ ਦੀ ਤੁਸੀਂ ਕਰਦੇ ਆ ਰਹੇ ਹੋ?
ਮੈਨੂੰ ਮਰਬਾ ਬੰਦੀ ਆਪਣੀ ਜਿਹੜੀ ਹੋਈ ਹੈ, ਉਸ ਸਮੇਂ ਮੈਂ ਨਾਲ ਹੁੰਦਾ ਸੀ ਪਟਵਾਰੀਆਂ ਦੇ। ਠੀਕ ਹੈ, ਘੱਟੋ ਘੱਟ ਮੈਨੂੰ ਲੱਗਦਾ ਵੀ 30-35 ਸਾਲ ਹੋ ਗਏ। ਆਉਂਦਾ ਨਹੀਂ, ਕਹਿ ਦਿੰਦਾ ਆਪਾਂ ਕੀ ਲੈਣਾ। ਉਹ ਤਾਂ ਵਿਹੜੇ ਦੇ ਵਿੱਚ ਵੀ ਚੌਂਕੜੀਆਂ ਪਈਆਂ ਹੁੰਦੀਆਂ, ਬੁੜੇ ਬਹਿ ਜਾਂਦੇ, ਕੰਧਾਂ ਨਾਲ ਲੱਗ ਕੇ ਗੱਲਾਂ ਬਾਤਾਂ ਕਰਦੇ।
ਪਿੰਡ ਦੇ ਵਿੱਚ ਕੋਈ ਕਲਾਕਾਰ ਦਾ ਅਖਾੜਾ ਕਦੇ ਲੱਗਿਆ ਸੀ?
ਹਾਂ ਜੀ, ਖਾੜੇ ਲੱਗਦੇ ਸੀ, ਆਹ ਕਵਿਸ਼ਰੀ।
ਕਵਿਸ਼ਰੀ।
ਹਾਂਜੀ।
ਕੋਈ ਗਾਉਣ ਵਾਲਾ ਦੂਸਰੇ ਜਿਹੜੇ ਕੋਈ ਵਿਆਹ ਸ਼ਾਦੀ 'ਚ ਜਿਵੇਂ ਸਦੀਕ ਦਾ ਅਖਾੜਾ ਜਾਂ ਕੋਈ ਇਹ ਜਿਹਾ?
ਨਾ, ਉਦੋਂ ਨਹੀਂ ਸੀ।
ਆਇਆ ਨਹੀਂ ਕੋਈ?
ਨਾ।
ਦੇਖਣ ਦਾ ਸ਼ੌਂਕ ਸੀਗਾ ਤੁਹਾਨੂੰ?
ਹਾਂਜੀ, ਦੇਖਣ ਦਾ ਉਦੋਂ ਪੂਰਾ ਸ਼ੌਂਕ ਸੀ। ਰਾਤ ਨੂੰ ਬੁੜੀਆਂ ਗਿੱਧਾ ਪਾਉਂਦੀਆਂ, ਦਿਨ ਤੱਕ ਚੜ੍ਹ ਜਾਂਦਾ, ਮੁੰਡੇ ਉਹ ਕੋਠਿਆਂ ਤੇ ਬੈਠੇ ਹੁੰਦੇ, ਘਰੇ ਜਾ ਵੜਦੇ, ਕੋਈ ਕੁਛ ਨਹੀਂ ਸੀ ਕਹਿੰਦਾ।
ਅੱਛਾ, ਬਰਾਤ ਜਾਂਦੀ ਸੀ ਉਸ ਸਮੇਂ?
ਹਾਂਜੀ।
ਬਰਾਤ ਫਿਰ ਰਾਤ ਰਹਿੰਦੀ, ਦੋ ਦੋ ਰਾਤਾਂ ਵੀ ਰਹਿੰਦੀ?
ਹਾਂਜੀ, ਰਾਤ ਉਦੋਂ ਰੱਖਦੇ ਸੀ ਤਿੰਨ ਤਿੰਨ ਦਿਨ। ਬਸ ਆਹੀ ਹੁੰਦਾ ਸੀ, ਲੱਡੂ ਤੇ ਜਲੇਬੀਆਂ ਤੇ ਆਹ ਪਕੌੜੀਆਂ ਤੇ ਆਹ ਮਖਾਣੇ ਜਿਹੇ ਹੁੰਦੇ। ਬਸ ਆਹ ਚੀਜ਼ ਸੀ।
ਅੱਛਾ, ਬਰਾਤ ਜਦੋਂ ਗਏ ਹੋ ਤੁਸੀਂ, ਕਾਹਦੇ ਤੇ ਜਾਂਦੀ ਸੀ ਜ਼ਿਆਦਾਤਰ?
ਅਸੀਂ ਤਾਂ ਜੀ ਉਦੋਂ ਮੇਰੇ ਵਿਆਹ ਵਾਲੇ ਟਰੈਕਟਰ ਤੇ ਗਏ ਸੀ।
ਅੱਛਾ।
ਹਾਂਜੀ।
ਤੁਹਾਡੇ ਵਿਆਹ ਤੋਂ ਪਹਿਲਾਂ ਕਿਸੇ ਦੀ ਬਰਾਤ ਗਏ ਹੋ?
ਹਾਂਜੀ, ਪਹਿਲਾਂ ਬਰਾਤਾਂ ਤਾਂ ਜਾਂਦੇ ਹੀ ਰਹੇ ਆ ਜੀ।
ਉਹ ਬਰਾਤ ਕਾਹਦੇ ਤੇ ਜਾਂਦੀ ਸੀ ਜ਼ਿਆਦਾ?
ਬਸ ਆਹੀ ਟਰੈਕਟਰਾਂ ਤੇ, ਕੋਈ ਮਾੜਾ ਮੋਟਾ ਗੱਡੀ ਭੇਡੀ ਤੇ, ਬਸ ਕੋਈ ਆਪਦੇ ਹਾਂ ਹਾਂ, ਊਠਾਂ ਤੇ ਛੋਟੀਆਂ ਪਾਈਆਂ ਹੁੰਦੀਆਂ।
ਊਠ ਗੱਡੀਆਂ ਵਗੈਰਾ ਤੇ?
ਬਰਾਤ ਗੱਡੀ ਚੱਲਦੀ ਹੁੰਦੀ ਸੀ ਇਹ।
ਅੱਛਾ ਜੀ, ਟ੍ਰੇਨ।
ਹਾਂ, ਗੱਡੀ ਚੱਲਦੀ ਸੀ, ਗੱਡੀ। ਤੇ ਉਹ ਗੱਡੀ ਤੇ ਬਰਾਤ ਆਉਂਦੀ। ਤੇ ਮੂਹਰੇ ਊਠ ਲਿਜਾਂਦੇ, ਪਿੰਡ ਦੇ ਵਿੱਚ ਊਠ ਹੁੰਦੇ ਸੀ ਤੇ ਪਿੰਡ ਉੱਤੋਂ ਦੀ ਸੱਤ ਗੇੜੇ ਦਿੰਦੇ ਸੀ।
ਅੱਛਾ।
ਊਠਾਂ ਤੇ।
ਅੱਛਾ।
ਹਾਂ, ਚੰਗੀਆਂ ਛੋਟੀਆਂ ਛੋਟੀਆਂ ਪਾਈਆਂ ਹੁੰਦੀਆਂ, ਫੁੱਲ ਲਾ ਕੇ। ਊਠਾਂ ਦੇ ਮੁਹਾਰਾਂ ਦੇ ਉੱਤੇ ਲਾਏ ਹੁੰਦੇ ਫੁੱਲ ਤੇ ਉੱਤੇ ਬੈਠੇ ਹੁੰਦੇ ਜਾਨੀ ਤੇ ਲਲਕਾਰੇ ਮਾਰਦੇ ਫਿਰਦੇ, ਸੱਤ ਗੇੜੇ ਦਿੰਦੇ।
ਸੱਤ ਗੇੜੇ ਪਿੰਡ ਦੇ ਉੱਤੋਂ ਦੇ ਦਿੰਦੇ?
ਹਾਂਜੀ, ਹਾਂ।
ਤੁਹਾਡੇ ਪਰਿਵਾਰ ਇੱਥੇ ਸੀਗਾ ਰਹਿੰਦਾ ਤੇ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਦੇ ਵਿੱਚੋਂ?
ਹਾਂ, ਅਸੀਂ ਤਾਂ ਬਚੇ ਜੀ, ਉਹ ਵਿਚਾਰੇ ਜਿਹੜਾ ਹਾਲਾਤ ਹੋਇਆ ਉਹਨਾਂ ਦਾ ਮਾਰੇ ਨਾ, ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ ਜਿਨ੍ਹਾਂ ਨੇ ਮੁਸਲਮਾਨ ਮਾਰੇ ਸੀ।
ਤੁਹਾਡੇ ਸਾਹਮਣੇ ਹੋਇਆ ਇਹ ਸਾਰਾ।
ਹਾਂ ਜੀ, ਮੈਨੂੰ ਐਂ ਵੀ ਪਤਾ ਵੀ ਮੁਸਲਮਾਨ ਕਿੱਥੇ ਲਿਆ ਕੇ ਸਾਡੇ ਪਿੰਡਾਂ ਨੇ ਮਾਰ ਕੇ ਫੂਕ ਕੇ ਦੱਬੇ ਆ, ਐਂ ਵੀ ਸਬੂਤ ਹੈ।
ਅੱਛਾ ਜੀ। ਪਿੰਡ 'ਚ ਇੱਥੇ ਸੀਗੇ?
ਹਾਂਜੀ ਹਾਂਜੀ, ਗੱਡੀ ਪਾਕਿਸਤਾਨ ਨੂੰ ਜਾਂਦੀ ਸੀ ਮਾਲ, ਇੱਥੇ ਰੋਕ ਲਈ ਸੀ।
ਅੱਛਾ ਜੀ।
ਫਿਰ ਇੱਥੇ ਲੋਕਾਂ ਨੇ ਗੱਡਿਆਂ ਤੇ ਸਮਾਨ ਢੋਇਆ।
ਇਹ ਹੱਲੇ ਗੁੱਲੇ ਤੋਂ ਪਹਿਲਾਂ ਦਾ ਸਮਾਂ ਥੋੜਾ ਤੁਸੀਂ ਦੇਖਿਆ ਹੋਊਗਾ, ਮੋਹ ਪਿਆਰ ਸੀ ਲੋਕਾਂ ਦਾ ਉਦੋਂ, ਸਾਰੇ ਲੋਕ ਇਕੱਠੇ।
ਉਹ ਠੀਕ ਸੀ ਬਿਲਕੁਲ, ਇਕੱਠੇ ਹੋ ਕੇ ਬਹਿੰਦੇ ਸੀ ਬੁੜੇ ਸੱਸ ਦੇ ਵਿੱਚ।
ਅੰਗਰੇਜ਼ਾਂ ਦੇ ਸਮੇਂ 'ਚ ਗੱਡੀ ਲੁੱਟੀ ਗਈ ਸੀ, ਉਸ ਵੇਲੇ ਸੁਰਤ ਸੀ ਪੂਰੀ?
ਹਾਂਜੀ, ਪੂਰੀ ਪੂਰੀ ਸੁੱਟ ਸੀ ਜੀ।
ਕੀ ਸਮਾਨ ਸੀ ਇਹ ਜਿਹਾ ਉਹਦੇ ਵਿੱਚ ਜਿਹੜਾ ਲੁੱਟ?
ਉਹਦੇ ਵਿੱਚ ਤਾਂ ਜੀ ਕੋਈ ਘਾਟਾ ਹੀ ਨਹੀਂ ਸੀ। ਸੋਨੇ ਤੋਂ ਲੈ ਕੇ ਖੰਡ, ਕਣਕ, ਗਾਜਰ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਇੰਨਾ ਸਮਾਨ ਸੀ।
ਪੁਰਾਣੇ ਸਮੇਂ ਦੀ ਗੱਲ ਕਰੀਏ, ਹੱਲਾ ਗੁੱਲਾ ਹੋਇਆ ਸੀ, ਕਿੰਨੀ ਕੁ ਉਮਰ ਸੀ ਗੁਰਮੇਲ ਸਿੰਘ?
ਹਾਂਜੀ ਹਾਂਜੀ ਹਾਂ, ਉਦੋਂ ਮੈਂ ਸੀਗਾ 14-15 ਸਾਲ ਦਾ।
ਪੂਰੀ ਸੁਰਤ ਸੀ।
ਪੂਰੀ ਸੁਰਤ ਮੈਂ ਕਿਹਾ ਮੈਨੂੰ ਜੋ
ਉਸ ਸਮੇਂ ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ?
ਨਹੀਂ ਸੀ, ਆਪਣੇ ਮੁਸਲਮਾਨ ਨਹੀਂ ਸੀ ਇੱਥੇ ਨਾ।
ਅੱਛਾ, ਇੱਥੇ ਪਿੰਡ 'ਚ ਹੈ ਨਹੀਂ ਸੀ, ਆਸੇ ਪਾਸੇ ਮੰਡੀ ਵਾਲੇ ਪਾਸੇ ਰਹਿੰਦੇ ਹੋਣਗੇ ਜਾਂ?
ਹਾਂ, ਬਾਹਮਣ ਸੀਗੇ।
ਅੱਛਾ ਜੀ। ਜ਼ਿਆਦਾਤਰ ਫਸਲਾਂ ਗੁਰਮੇਲ ਜੀ ਉਦੋਂ ਕਿਹੜੀਆਂ ਹੁੰਦੀਆਂ ਸੀ ਆਪਣੇ?
ਫਸਲਾਂ ਬਸ ਆਹ ਕਣਕ ਹੁੰਦੀ ਸੀ, ਛੋਲੇ ਜੌਂ ਜਾਂ ਸਰੋਂ ਸਰੋਂ ਹੁੰਦੀ ਸੀ, ਆਹੀ ਫਸਲਾਂ ਹੁੰਦੀਆਂ ਸੀ।
ਜੀ।
ਹਾਂ
ਸਮਾਂ ਬਹੁਤ ਛੇਤੀ ਬਦਲਿਆ।
ਹਾਂਜੀ ਹਾਂ ਹਾਂ ਹਾਂ,
ਤੁਸੀਂ ਬਲਦਾਂ ਨਾਲ ਖੇਤੀ ਕਰਦੇ ਦੇਖਿਆ, ਕੀਤੀ ਵੀ ਹੈ ਨਾ, ਤੇ ਹੁਣ ਮਸ਼ੀਨੀ ਯੁੱਗ ਆ ਗਿਆ, ਤੁਹਾਡੀ ਸੁਰਤ ਹੈ ਨਾ ਜੀ, ਤੁਹਾਡੇ ਹੁੰਦੇ ਹੁੰਦੇ ਸਾਰਾ ਕੁਝ ਦੇਖੋ ਕਿੰਨਾ ਕੁ।
ਆਪ ਕਰਾਈ ਹੈ ਜੀ। ਹਾਂਜੀ, ਹੁਣ ਮਸ਼ੀਨੀ ਆ ਗਿਆ। ਹੁਣ ਤਾਂ ਘਰ ਘਰ ਕੋਈ ਚੀਜ਼ ਖੜੀ ਹੈ ਜੀ, ਕੋਈ ਚੀਜ਼।
ਹਾਂ, ਚਲੋ ਸਮਿਆਂ ਦੀ ਗੱਲ ਕਰਦੇ, ਪਹਿਲਾਂ ਵਾਲਾ ਸਮਾਂ ਵਧੀਆ ਸੀ ਕਿ ਹੁਣ ਵਾਲਾ?
ਸਮਾਂ ਤਾਂ ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਹੁਣ ਸਮਾਂ ਹੈ, ਇਹ ਤਾਂ ਹੁਣ ਫਸਲ ਹੁੰਦੀ ਹੈ ਵਧੀਆ ਹੋਣਾ ਹੀ ਹੈ। ਹੈਂ ਜੀ, ਪਹਿਲਾਂ ਬਸ ਉਹ ਹਲਾਂ ਨਾਲ ਜਿਹੜੇ ਦਾਣੇ ਆਉਂਦੇ ਕੋਈ ਸੀ ਵੀ ਖਾ ਜਾਂਦੇ, ਚੌਥਾ ਹਿੱਸਾ ਹੁੰਦਾ। ਕੋਈ ਜ਼ਿਮੀਂਦਾਰਾਂ ਦੇ ਹੁੰਦਾ, ਟਾਈਮ ਪਾਸ ਕਰੀ ਜਾਂਦੇ ਸੀ। ਦੇਸੀ ਕਣਕਾਂ ਹੁੰਦੀਆਂ ਸੀ ਉਦੋਂ
ਉਦੋਂ ਸਪਰੇਆਂ ਨਹੀਂ ਹੁੰਦੀਆਂ ਸੀ।
ਨਾ, ਰੂੜੀ ਦੀ
ਕਣਕ 'ਚ ਵੀ ਬਰਕਤ ਬਹੁਤ ਸੀ ਪਹਿਲਾਂ ਵਾਲੀ 'ਚ।
ਹਾਂ ਜੀ, ਹਾਂ ਹਾਂ, ਬਿਲਕੁਲ। ਉਹ ਤਾਂ ਕਣਕ ਜੀ ਹੁਣ ਜੇ ਦੇਸੀ ਤੜਕੇ ਰੋਟੀ ਪਕਾ ਦੇ, ਆਥਣ ਤੱਕ ਬੁੜੀ ਆਏ ਨਹੀਂ ਵੀ ਸੁੱਕ ਜਾਂਦੀ, ਐਸੀ ਚੀਜ਼ ਸੀ।
ਲੋਕਾਂ ਦਾ ਆਪਸੀ ਪਿਆਰ ਨੂੰ ਪਹਿਲਾਂ ਵਾਲੇ ਸਮੇਂ ਦਾ ਤੇ ਹੁਣ ਵਾਲੇ ਦਾ ਕਿਵੇਂ ਦੇਖਦੇ ਹੋ?
ਪਹਿਲਾਂ ਜਿਹੜਾ ਪਿਆਰ ਸੀ ਬੁੜਿਆਂ ਦਾ, ਉਹ ਵਧੀਆ ਸੀ। ਹੁਣ ਤਾਂ ਪਿਆਰ ਹੀ ਨਹੀਂ ਕਿਸੇ ਦਾ, ਹੁਣ ਪਿਆਰ ਨਹੀਂ ਕਿਸੇ ਦਾ, ਹੁਣ ਤਾਂ ਕੋਈ ਦੂਜੇ ਨੂੰ ਦੂਜਾ।
ਕਿੱਤਾ ਉਦੋਂ ਕੀ ਕਰਦੇ ਸੀ ਤੁਸੀਂ?
ਮੈਂ ਬਸ ਆਹੀ ਕੰਮ ਕਰਦੇ ਸੀ ਘਰੇ, ਕੋਈ ਭੱਠਿਆਂ ਤੇ ਲੱਗ, ਕੋਈ ਦਿਹਾੜੀ ਕਰ, ਕੋਈ ਸੀ ਕਰ।
ਹਾਂ,
ਉਦੋਂ ਬਾਅਦ ਬਜ਼ੁਰਗ ਮਰ ਗਏ, ਚੌਕੀਦਾਰਾ ਕਰਦੇ।
ਯਾਨੀ ਕਿ ਚੌਕੀਦਾਰੀ ਜਿਹੜੀ ਤੁਹਾਡੇ ਬਜ਼ੁਰਗਾਂ ਕੋਲੇ ਸੀ, ਉਹ ਤੁਹਾਡੇ ਕੋਲੇ ਆ ਗਈ।
ਹਾਂਜੀ।
ਕਿੰਨੇ ਸਾਲ ਤੋਂ ਗੁਰਮੇਲ ਸਿੰਘ ਜੀ ਚੌਕੀਦਾਰੀ ਜਿਹੜੀ ਪਿੰਡ ਦੀ ਤੁਸੀਂ ਕਰਦੇ ਆ ਰਹੇ ਹੋ?
ਮੈਨੂੰ ਮਰਬਾ ਬੰਦੀ ਆਪਣੀ ਜਿਹੜੀ ਹੋਈ ਹੈ, ਉਸ ਸਮੇਂ ਮੈਂ ਨਾਲ ਹੁੰਦਾ ਸੀ ਪਟਵਾਰੀਆਂ ਦੇ। ਠੀਕ ਹੈ, ਘੱਟੋ ਘੱਟ ਮੈਨੂੰ ਲੱਗਦਾ ਵੀ 30-35 ਸਾਲ ਹੋ ਗਏ। ਆਉਂਦਾ ਨਹੀਂ, ਕਹਿ ਦਿੰਦਾ ਆਪਾਂ ਕੀ ਲੈਣਾ। ਉਹ ਤਾਂ ਵਿਹੜੇ ਦੇ ਵਿੱਚ ਵੀ ਚੌਂਕੜੀਆਂ ਪਈਆਂ ਹੁੰਦੀਆਂ, ਬੁੜੇ ਬਹਿ ਜਾਂਦੇ, ਕੰਧਾਂ ਨਾਲ ਲੱਗ ਕੇ ਗੱਲਾਂ ਬਾਤਾਂ ਕਰਦੇ।
ਪਿੰਡ ਦੇ ਵਿੱਚ ਕੋਈ ਕਲਾਕਾਰ ਦਾ ਅਖਾੜਾ ਕਦੇ ਲੱਗਿਆ ਸੀ?
ਹਾਂ ਜੀ, ਅਖਾੜੇ ਲੱਗਦੇ ਸੀ, ਆਹ ਕਵਿਸ਼ਰੀ।
ਕਵਿਸ਼ਰੀ।
ਹਾਂਜੀ।
ਕੋਈ ਗਾਉਣ ਵਾਲਾ ਦੂਸਰੇ ਜਿਹੜੇ ਕੋਈ ਵਿਆਹ ਸ਼ਾਦੀ 'ਚ ਜਿਵੇਂ ਸਦੀਕ ਦਾ ਅਖਾੜਾ ਜਾਂ ਕੋਈ ਇਹ ਜਿਹਾ?
ਨਾ, ਉਦੋਂ ਨਹੀਂ ਸੀ।
ਆਇਆ ਨਹੀਂ ਕੋਈ?
ਨਾ।
ਦੇਖਣ ਦਾ ਸ਼ੌਂਕ ਸੀਗਾ ਤੁਹਾਨੂੰ?
ਹਾਂ ਜੀ, ਦੇਖਣ ਦਾ ਉਦੋਂ ਪੂਰਾ ਸ਼ੌਂਕ ਸੀ। ਰਾਤ ਨੂੰ ਬੁੜੀਆਂ ਗਿੱਧਾ ਪਾਉਂਦੀਆਂ, ਦਿਨ ਤੱਕ ਚੜ੍ਹ ਜਾਂਦਾ, ਮੁੰਡੇ ਉਹ ਕੋਠਿਆਂ ਤੇ ਬੈਠੇ ਹੁੰਦੇ, ਘਰੇ ਜਾ ਵੜਦੇ, ਕੋਈ ਕੁਛ ਨਹੀਂ ਸੀ ਕਹਿੰਦਾ।
ਅੱਛਾ, ਬਰਾਤ ਜਾਂਦੀ ਸੀ ਉਸ ਸਮੇਂ?
ਹਾਂਜੀ।
ਬਰਾਤ ਫਿਰ ਰਾਤ ਰਹਿੰਦੀ, ਦੋ ਦੋ ਰਾਤਾਂ ਵੀ ਰਹਿੰਦੀ?
ਹਾਂਜੀ, ਰਾਤ ਉਦੋਂ ਰੱਖਦੇ ਸੀ ਤਿੰਨ ਤਿੰਨ ਦਿਨ। ਬਸ ਆਹੀ ਹੁੰਦਾ ਸੀ, ਲੱਡੂ ਤੇ ਜਲੇਬੀਆਂ ਤੇ ਆਹ ਪਕੌੜੀਆਂ ਤੇ ਆਹ ਮਖਾਣੇ ਜਿਹੇ ਹੁੰਦੇ। ਬਸ ਆਹ ਚੀਜ਼ ਸੀ।
ਅੱਛਾ, ਤੁਹਾਡੇ ਪਰਿਵਾਰ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਵਿੱਚ?
ਹਾਂ। ਅਸੀਂ ਤਾਂ ਬਚੇ ਨਹੀਂ, ਉਹ ਵਿਚਾਰੇ ਜਿਹੜਾ ਹਾਲਾਤ ਹੋਇਆ ਉਹਨਾਂ ਦਾ, ਮਾਰੇ ਨਾ, ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ, ਜਿਨ੍ਹਾਂ ਨੇ ਮੁਸਲਮਾਨ ਮਾਰੇ ਸੀ।
ਤੁਹਾਡੇ ਸਾਹਮਣੇ ਹੋਇਆ ਇਹ ਸਾਰਾ?
ਹਾਂ ਜੀ, ਮੈਨੂੰ ਐਂ ਵੀ ਪਤਾ ਵੀ ਮੁਸਲਮਾਨ ਕਿੱਥੇ ਲਿਆ ਕੇ ਸਾਡੇ ਪਿੰਡ ਵਾਲੇ ਮਾਰ ਕੇ ਫੂਕ ਕੇ ਦੱਬੇ ਆ।
ਅੱਛਾ ਜੀ।
ਐਂ ਵੀ ਸਬੂਤ ਹੈ।
ਪਿੰਡ 'ਚ ਇੱਥੇ ਸੀਗੇ?
ਹਾਂ ਜੀ, ਹਾਂ ਜੀ, ਗੱਡੀ ਪਾਕਿਸਤਾਨ ਨੂੰ ਜਾਂਦੀ ਸੀ।
ਅੱਛਾ।
ਇੱਥੇ ਰੋਕ ਲਈ ਸੀ। ਫਿਰ ਇੱਥੇ ਲੋਕਾਂ ਨੇ ਗੱਡਿਆਂ ਤੇ ਸਮਾਨ ਢੋਇਆ।
ਇਹ ਹੱਲੇ ਗੁੱਲੇ ਤੋਂ ਪਹਿਲਾਂ ਦਾ ਸਮਾਂ ਥੋੜ੍ਹਾ ਤੁਸੀਂ ਦੇਖਿਆ ਹੋਊਗਾ।
ਉਹ ਠੀਕ ਸੀ।
ਮੋਹ ਪਿਆਰ ਸੀ ਲੋਕਾਂ ਦਾ?
ਬਿਲਕੁਲ।
ਉਦੋਂ ਸਾਰੇ ਲੋਕ ਇਕੱਠੇ
ਇਕੱਠੇ ਹੋ ਕੇ ਬਹਿੰਦੇ ਸੀ ਬੁੜੇ ਸੱਥ ਦੇ ਵਿੱਚ।
ਅੰਗਰੇਜ਼ਾਂ ਦੇ ਸਮੇਂ 'ਚ ਗੱਡੀ ਲੁੱਟੀ ਗਈ ਸੀ।
ਹਾਂਜੀ।
ਉਸ ਵੇਲੇ ਸੁਰਤ ਸੀ ਪੂਰੀ?
ਪੂਰੀ ਪੂਰੀ ਸੁਰਤ ਸੀ ਜੀ।
ਕੀ ਸਮਾਨ ਸੀ ਇਹ ਜਿਹਾ ਉਹਦੇ ਵਿੱਚ ਜਿਹੜਾ?
ਉਹਦੇ ਵਿੱਚ ਤਾਂ ਜੀ ਕੋਈ ਘਾਟਾ ਹੀ ਨਹੀਂ ਸੀ। ਸੋਨੇ ਤੋਂ ਲੈ ਕੇ ਖੰਡ, ਕਣਕ, ਗਾਜਰ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਸਮਾਨ ਸੀ।
ਪੁਰਾਣੇ ਸਮੇਂ ਦੀ ਗੱਲ ਕਰੀਏ, ਹੱਲਾ ਗੁੱਲਾ ਹੋਇਆ ਸੀ।
ਹਾਂਜੀ। ਹਾਂਜੀ, ਹਾਂ।
ਕਿੰਨੀ ਕੁ ਉਮਰ ਸੀ ਗੁਰਮੇਲ ਸਿੰਘ?
ਉਦੋਂ ਮੈਂ ਸੀਗਾ ਜੀ 14-15 ਸਾਲ ਦਾ।
ਪੂਰੀ ਸੁਰਤ ਸੀ?
ਪੂਰੀ ਸੁਰਤ, ਮੈਂ ਕਿਹਾ ਮੈਨੂੰ ਜੋ।
ਉਸ ਸਮੇਂ ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ?
ਨਹੀਂ ਸੀ।
ਅੱਛਾ।
ਆਪਣੇ ਮੁਸਲਮਾਨ ਨਹੀਂ ਸੀ ਇੱਥੇ।
ਇੱਥੇ ਪਿੰਡ 'ਚ ਹੈ ਨਹੀਂ ਸੀ?
ਨਾ।
ਆਸੇ ਪਾਸੇ ਮੰਡੀ ਵਾਲੇ ਪਾਸੇ ਰਹਿੰਦੇ ਹੋਣਗੇ ਜਾਂ?
ਬਾਹਮਣ ਸੀਗੇ।
ਅੱਛਾ ਜੀ। ਜ਼ਿਆਦਾਤਰ ਫਸਲਾਂ ਗੁਰਮੇਲ ਜੀ ਉਦੋਂ ਕਿਹੜੀਆਂ ਹੁੰਦੀਆਂ ਸੀ ਆਪਣੇ?
ਫਸਲਾਂ ਬਸ ਆਹ ਕਣਕ ਹੁੰਦੀ ਸੀ, ਛੋਲੇ, ਜੌਂ ਜਾਂ ਸਰ੍ਹੋਂ ਸਰ੍ਹੋਂ ਹੁੰਦੀ ਸੀ, ਆਹੀ ਫਸਲਾਂ ਹੁੰਦੀਆਂ ਸੀ।
ਜੀ।
ਹਾਂ।
ਸਮਾਂ ਬਹੁਤ ਛੇਤੀ ਬਦਲਿਆ।
ਹਾਂਜੀ, ਹਾਂ, ਹਾਂ।
ਤੁਸੀਂ ਬਲਦਾਂ ਨਾਲ ਖੇਤੀ ਕਰਦੇ ਦੇਖਿਆ, ਕੀਤੀ ਵੀ ਹੈ ਨਾ?
ਆਪ ਕਰਾਈ ਹੈ ਜੀ।
ਤੇ ਹੁਣ ਮਸ਼ੀਨੀ ਯੁੱਗ ਆ ਗਿਆ, ਤੁਹਾਡੀ ਸੁਰਤ।
ਹਾਂਜੀ, ਹੁਣ ਮਸ਼ੀਨੀ ਆ ਗਿਆ।
ਹੈ ਨਾ ਜੀ?
ਹੁਣ ਤਾਂ
ਤੁਹਾਡੇ ਹੁੰਦੇ ਹੁੰਦੇ ਸਾਰਾ ਕੁਝ ਦੇਖੋ ਕਿੰਨਾ
ਹੁਣ ਤਾਂ ਘਰ ਘਰ ਕੋਈ ਚੀਜ਼ ਖੜੀ ਹੈ ਜੀ, ਕੋਈ ਚੀਜ਼।
ਚਲੋ ਸਮਿਆਂ ਦੀ ਗੱਲ ਕਰਦਾ, ਪਹਿਲਾਂ ਵਾਲਾ ਸਮਾਂ ਵਧੀਆ ਸੀ ਕਿ ਹੁਣ ਵਾਲਾ?
ਸਮਾਂ ਤਾਂ ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਹੁਣ ਸਮਾਂ ਹੈ, ਇਹ ਤਾਂ ਹੁਣ ਫਸਲ ਹੁੰਦੀ ਹੈ, ਵਧੀਆ ਹੋਣਾ ਹੀ ਹੈ। ਹੈਂ ਜੀ, ਪਹਿਲਾ ਬਸ ਉਹ ਹਲਾਂ ਨਾਲ ਜਿਹੜੇ ਦਾਣੇ ਆਉਂਦੇ, ਕੋਈ ਸੀ ਖਾ ਜਾਂਦੇ, ਚੌਥਾ ਹਿੱਸਾ ਹੁੰਦਾ। ਕੋਈ ਜ਼ਿਮੀਂਦਾਰਾਂ ਦੇ ਹੁੰਦਾ, ਟਾਈਮ ਪਾਸ ਕਰੀ ਜਾਂਦੇ ਸੀ। ਦੇਸੀ ਕਣਕਾਂ ਹੁੰਦੀਆਂ ਸੀ ਉਦੋਂ।
ਉਦੋਂ ਸਪਰੇਆਂ ਨਹੀਂ ਹੁੰਦੀਆਂ ਸੀ?
ਨਾ। ਤੂੜੀ ਦੀ।